ਸ਼ਲੋਕ ਮਹੱਲਾ ਚੌਥਾ। ਮਨਮੁਖ ਮੂਲੋਂ ਭੁੱਲਿਆ,
ਜਿਹੜੇ ਮਨਮੁਖ ਲੋਕ ਮੂਲ ਰੂਪ ਪਰਮੇਸ਼ਰ ਤੋਂ ਭੁੱਲੇ ਹੋਏ ਹਨ, ਲੱਭ ਖਾਣ ਦਾ, ਲੋਭ ਜੋੜਨ ਦਾ, ਫਿਰ ਹੰਕਾਰ ਕਰਦੇ ਆ ਕਿ ਸਾਡੇ ਅੰਦਰ ਬੜੇ ਗੁਣ ਹਨ।
ਵਿੱਚ ਲੱਭ ਲੋਭ ਅਹੰਕਾਰ। ਝਗੜਾ ਕਰਦਿਆਂ ਅਨ ਦਿਨ ਗੁਜ਼ਰੈ,
ਇਹਨਾਂ ਦੀ ਹਾਲਤ ਹੈ ਵਾਹਿਗੁਰੂ ਦਾ Simran ਤਾਂ ਉੱਕਾ ਹੀ ਨਹੀਂ ਕਰਦੇ, ਝਗੜਾ ਕਰਦਿਆਂ ਰਾਤ ਦਿਨ ਗੁਜ਼ਰ ਜਾਂਦਾ, ਰਾਤ ਦਿਨ ਦਾ ਪਤਾ ਨਹੀਂ ਲੱਗਦਾ ਜੋ ਕਿਤੇ ਝਗੜੇ 'ਚ ਪੈ ਜਾਂਦੇ ਹੈ।
ਸ਼ਬਦ ਨਾ ਕਰਹਿ ਵਿਚਾਰ।
ਸ਼ਬਦ ਦੀ ਵਿਚਾਰ ਇੱਕ ਮਿੰਟ ਵੀ ਨਹੀਂ ਕਰਦੇ, ਜਾਂ ਉਬਾਸੀਆਂ ਲੈਣ ਲੱਗ ਜਾਂਦੇ, ਨੀਂਦ ਆਉਣ ਲੱਗ ਜਾਂਦੀ ਹੈ।
ਸੁਧ ਮਤ ਕਰਤੈ ਸਭ ਹਿਰ ਲਈ,
ਜਿਹੜੀ ਚੰਗੀ ਮੱਤ ਹੈ ਕਰਤਾ ਪੁਰਖ ਨੇ ਨਹੀਂ ਚੁਰਾ ਲਈ ਹੈ, ਜਾਣੀ ਐ ਜਾਣੀਦਾ ਹੈ।
ਬੋਲਨ ਸਭ ਵਿਕਾਰ।
ਜੋ ਕੁਝ ਬੋਲਦੇ ਆ ਸਭ ਵਿਕਾਰਾਂ ਦੀਆਂ ਗੱਲਾਂ, ਖੋਟੀਆਂ ਕਾਰਾਂ ਵਾਲੀਆਂ ਬੋਲਦੇ ਹਨ।
ਦਿੱਤੈ ਕਿਤੈ ਨਾ ਸੰਤੋਖੀਐ,
ਇਹਨਾਂ ਨੂੰ ਕਿੰਨੇ ਪਦਾਰਥ ਦੇ ਕੇ ਦੇਖ ਲਓ ਵੀ ਸੰਤੋਖ ਆਜੂ, ਕੋਈ ਨਹੀਂ ਸੰਤੋਖ ਕਿਸੇ ਪ੍ਰਕਾਰ ਆਉਂਦਾ ਹੈ।
ਅੰਤਰ ਤਿਸਨਾ ਬਹੁ ਅਗਿਆਨ ਅੰਧਿਆਰ।
ਅੰਦਰ ਬਹੁਤ ਸਾਰੀ ਤ੍ਰਿਸ਼ਨਾ ਹੈ, ਰਸਾਂ ਕਸਾਂ ਦੀ ਰੱਜਦੇ ਹੀ ਨਹੀਂ। ਕੋਟ ਜੋਰੇ ਲੱਖ ਕਰੋਰੇ ਮਨ ਨਾ ਹੋਰੇ, ਪਰੇ ਪਰੇ ਕੋ ਲੁੱਝੀ ਹੈ। ਅੰਦਰ ਤ੍ਰਿਸ਼ਨਾ
ਬਹੁ ਅਗਿਆਨ ਅੰਧਿਆਰ।
ਬਾਹਲਾ ਗਿਆਨ ਦਾ ਹਨੇਰਾ ਪਿਆ ਹੋਇਆ ਹੈ, ਵਰਨ ਦਾ ਪਰਦਾ ਪਿਆ ਹੋਇਆ ਹੈ।
ਨਾਨਕ ਮਨਮੁਖਾਂ ਨਾਲੋਂ ਟੁੱਟੀ ਭਲੀ,
ਇਹੋ ਜਿਹੇ ਮਨਮੁਖਾਂ ਨਾਲ ਦੋਸਤੀ ਨਹੀਂ ਚੰਗੀ ਹੈ, ਇਹਨਾਂ ਨੂੰ ਟੁੱਟੀ ਚੰਗੀ ਹੈ।
ਜਿਨ ਮਾਇਆ ਮੋਹ ਪਿਆਰ।
ਜਿਨ੍ਹਾਂ ਦਾ ਮਾਇਆ ਦੇ ਮੋਹ ਨਾਲ ਪਿਆਰ ਹੈ, ਮਹਾਰਾਜ ਦੇ Simran ਚ ਪਿਆਰ ਹੀ ਨਿੱਕਾ ਹੈ।
ਮਹੱਲਾ ਚੌਥਾ।
ਮਾਇਆ ਦੇ ਮੋਹਿਆਂ ਦਾ ਜੜ ਚੇਤਨ ਨਾਲ ਹੀ ਪਿਆਰ ਹੈ।
ਮਹੱਲਾ ਚੌਥਾ। ਜਿਨ੍ਹਾਂ ਅੰਦਰ ਦੂਜਾ ਭਾਉ ਹੈ,
ਜਿਨ੍ਹਾਂ ਦੇ ਅੰਦਰ ਸਾਧ ਸੰਗਤ ਜੀ ਸਾਹਿਬ ਕਹਿੰਦੇ ਦੁਐਤ ਭਾਵ ਹੈ,
ਤਿੰਨਾ ਗੁਰਮੁਖ ਪ੍ਰੀਤ ਨਾ ਹੋਏ।
ਉਹਨਾਂ ਨੂੰ ਗੁਰਮੁਖਾਂ ਵਰਗੀ ਜਿਹੀ ਜੀ ਵਾਹਿਗੁਰੂ ਜੀ ਪ੍ਰੀਤ ਹੈ ਨਾ ਗੁਰਮੁਖਾਂ ਦੀ, ਗੁਰਮੁਖਾਂ ਦੀ ਗੁਰਾਂ ਨਾਲ ਜਿੰਨੀ ਪ੍ਰੀਤੀ ਹੈ, ਇਹੀ ਜੀ ਪ੍ਰੀਤੀ ਉਹਨਾਂ 'ਚ ਹੁੰਦੀ ਹੀ ਨਹੀਂ।
ਉਹ ਆਵੈ ਜਾਏ ਭਵਾਈਐ,
ਉਹ ਆਉਂਦੇ ਵੀ ਹੈ ਸੰਗਤ 'ਚ, ਜਾਂਦੇ ਵੀ ਹੈ, ਜੂਨਾਂ 'ਚ ਪੁਆਏ ਜਾਂਦੇ ਹਨ।
ਸੁਪਨੈ ਸੁਖ ਨਾ ਕੋਇ।
ਸੁਪਨੇ ਮਾਤਰ ਵੀ ਕੋਈ ਸੁੱਖ ਨਹੀਂ ਹੁੰਦਾ, ਸੁਪਨੇ ਸੰਸਾਰ 'ਚ ਕੋਈ ਸੁੱਖ ਨਹੀਂ ਉਹਨਾਂ ਨੂੰ।
ਕੂੜ ਕਮਾਵੈ ਕੂੜ ਉਚਰੈ,
ਝੂਠ ਦੀ ਕਮਾਈ ਕਰਦੇ ਐ, ਝੂਠ ਹੀ ਮੂੰਹੋਂ ਉਚਾਰਦੇ ਐ।
ਕੂੜ ਲੱਗਿਆ ਕੂੜ ਹੋਏ।
ਉਹ ਝੂਠ 'ਚ ਲੱਗਿਆ ਨੂੰ ਅੰਤ ਨੂੰ ਕੂੜੇ ਹੀ ਹੋ ਜਾਂਦੇ, ਝੂਠੇ ਹੀ ਹੋ ਜਾਂਦਾ ਸਭ ਕੁਝ।
ਮਾਇਆ ਮੋਹ ਸਭ ਦੁੱਖ ਹੈ,
ਇਹ ਮਾਇਆ ਦਾ ਮੋਹ ਸਾਰਾ ਦੁੱਖ ਹੀ ਦੁੱਖ ਹੈ।
ਦੁੱਖ ਬਿਨਸੈ ਦੁੱਖ ਰੋਏ।
ਦੁੱਖ ਵਿੱਚ ਹੀ ਨਾਸ ਹੋ ਜਾਂਦੇ ਐ, ਦੁਖੀ ਹੋ ਕੇ ਦੁੱਖ 'ਚ ਹੀ ਰੋਂਦੇ ਰਹਿੰਦੇ ਹਨ।
ਨਾਨਕ ਧਾਤ ਲਿਵੈ ਜੋੜ ਨਾ ਆਵਈ,
ਗੁਰੂ ਸਾਹਿਬ ਜੀ ਕਹਿੰਦੇ ਆ ਜਿਹੜੇ ਮਾਇਆ ਦੀ ਧਾਤ, ਮਾਇਆ ਦੀ ਧੌਣੀ 'ਚ ਲੱਗੇ ਹੋਏ ਐ ਤੇ ਇੱਕ ਲਿਵ ਲਾਉਣ ਵਾਲੇ ਗੁਰਮੁਖ ਹੈ, ਆਪੋ ਵਿੱਚ ਉਹਨਾਂ ਦਾ ਮਿਲਾਪ ਨਹੀਂ ਹੈ।
ਜੇ ਲੋਚੈ ਸਭ ਕੋਇ।
ਜੇ ਚਾਹਵੇ ਸਭ ਕੁਝ ਮਿਲਾਪ ਕਰਾਉਣਾ, ਹੁੰਦਾ ਨਹੀਂ ਮਿਲਾਪ ਉਹਨਾਂ ਦਾ।
ਜਿਨ ਕੋ ਪੋਤੈ ਪੁੰਨ ਪਿਆ,
ਜਿਨ੍ਹਾਂ ਦੇ ਪੋਤੇ ਖਜ਼ਾਨੇ 'ਚ ਸਾਧ ਸੰਗਤ ਜੀ ਪੁੰਨ ਪਿਆ ਹੈ ਮੱਥੇ ਤੇ,
ਤਿੰਨਾ ਗੁਰ ਸਬਦੀ ਸੁਖ ਹੋਏ।
ਉਹਨਾਂ ਨੂੰ ਗੁਰਸ਼ਬਦ ਦੀ ਕਮਾਈ ਕਰਦੇ, ਉਹਨਾਂ ਨੂੰ ਗੁਰਾਂ ਦੇ ਸ਼ਬਦ ਕਰਕੇ ਸੁੱਖ ਦੀ ਪ੍ਰਾਪਤੀ ਹੁੰਦੀ ਹੈ।
ਪੌੜੀ ਮਹੱਲਾ ਪੰਜਵਾ। ਨਾਨਕ ਵਿਚਾਰ ਹੈ ਸੰਤ ਮੁਨ ਜਨਾ,
ਇਹ ਪਹਿਲਾਂ ਵੀ ਚੌਥੇ ਪਾਤਸ਼ਾਹ ਦੀ ਪੌੜੀ ਆ ਗਈ ਹੈ, ਥੋੜੇ ਜਿਹੇ ਅੱਖਰਾਂ ਦਾ ਫਰਕ ਹੈ।
ਨਾਨਕ ਵਿਚਾਰੈ ਸੰਤ ਮੁਨਿ ਜਨਾ, ਸੰਤ ਮਹਾਤਮਾ ਮੁਨੀ ਭਗਤ ਜਨ ਉਹ ਵਿਚਾਰਦੇ ਹਨ।
ਚਾਰ ਵੇਦ ਕਹੰਦੇ,
ਚਾਰੇ ਵੇਦ ਵੀ ਇਸ ਗੱਲ ਨੂੰ ਕਹਿ ਰਹੇ ਹਨ।
ਭਗਤ ਮੁਖੈ ਤੇ ਬੋਲਦੇ,
ਜੋ ਭਗਤ ਮਹਾਰਾਜ ਦੇ ਪਿਆਰੇ ਮੁਖੋਂ ਬਚਨ ਬੋਲਦੇ ਐ, ਉਹ ਬਚਨ ਪੂਰੇ ਹੁੰਦੇ ਹਨ, ਵਰਤਦੇ ਹਨ ਸੰਸਾਰ 'ਚ।
ਸੇ ਵਚਨ ਹੋਵੰਦੇ। ਪ੍ਰਗਟ ਪਹਾਰੈ ਜਾਪਦੇ,
ਪਹਾੜਾ ਸਾਰੇ ਸੰਸਾਰ ਵਿੱਚ ਪ੍ਰਗਟ ਹੀ ਜਾਣੇ ਜਾਂਦੇ ਹਨ।
ਸਭ ਲੋਕ ਸੁਣੰਦੇ।
ਸਾਰੇ ਲੋਕ ਵੀ ਇਸ ਗੱਲ ਨੂੰ ਸੁਣਦੇ ਹਨ।
ਸੁਖ ਨਾ ਪਾਇਨ ਮੁਗਧ ਨਰ,
ਕਿਹੜਾ ਬਚਨ ਮੂਰਖ ਆਦਮੀ ਉਹ ਸੁਖ ਉੱਕਾ ਹੀ ਨਹੀਂ ਪਾਉਂਦੇ ਹਨ, ਜਿਹੜੇ ਸੰਤਾਂ ਨਾਲ ਈਰਖਾ ਕਰਕੇ ਖਹਿੰਦੇ ਰਹਿੰਦੇ ਹਨ।
ਸੰਤ ਨਾਲ ਖਹੰਦੇ। ਓਏ ਲੋਚਨ ਉਹਨਾਂ ਗੁਣਾਂ ਨੂੰ,
ਉਹ ਮਹਾਤਮਾ ਤਾਂ ਲੋਚਦੇ ਆ ਵੀ ਇਹਨਾਂ 'ਚ ਸਾਡੇ ਵਾਲੇ ਗੁਣ ਖਿਮਾ, ਸ਼ਾਂਤੀ, ਧੀਰਜ, ਨਿਮਰਤਾ ਆ ਜਾਵੇ, ਉਹ ਲੋਚਦੇ ਰਹਿੰਦੇ ਮਹਾਤਮਾ ਤਾਂ।
ਓਏ ਅਹੰਕਾਰ ਸੜੰਦੇ।
ਉਹ ਕਹਿੰਦੇ ਅੱਖਾਂ ਇਹਨਾਂ ਸਾਧਾਂ ਦੇ ਆਖੇ ਲੱਗ ਕੇ ਬਣ ਜਾਓ ਵੀ ਗਰੀਬ, ਇਸ ਤਰ੍ਹਾਂ ਹੰਕਾਰ 'ਚ ਹੀ ਸੜਦੇ ਰਹਿੰਦੇ ਹਨ ਉਹ।
ਓਏ ਵਿਚਾਰੇ ਕਿਆ ਕਰਹਿ,
ਅੱਛਾ, ਉਹਨਾਂ ਦੇ ਅੰਦਰ ਗੁਣ ਤਾਂ ਨਹੀਂ ਆਉਂਦੇ, ਉਹ ਵਿਚਾਰੇ ਕਰਮਾਂ ਦੇ ਮਾਰੇ ਹੋਏ ਸ਼ੋਧੇ ਆ, ਪੋਠੋਹਾਰ 'ਚ ਸ਼ੋਧੇ ਕਹਿੰਦੇ ਨੇ ਵਿਚਾਰਿਆਂ ਨੂੰ, ਜਿਨ੍ਹਾਂ ਦੇ ਧੁਰੋਂ ਮੰਦੇ ਖੋਟੇ ਭਾਗ ਹਨ,
ਜਾਂ ਭਾਗ ਧੁਰ ਮੰਦੇ। ਜੋ ਮਾਰੇ ਤਿਨ ਪਾਰ ਬ੍ਰਹਮ,
ਜਿਹੜੇ ਪਾਰਬ੍ਰਹਮ ਪਰਮੇਸ਼ਰ ਦੇ ਮਾਰੇ ਧੱਕੇ ਹੋਏ ਹਨ, ਫਟਕਾਰੇ ਹਨ, ਉਹ ਕਿਸੇ ਗੁਰੂ ਪੀਰ ਦੇ ਨਾ ਲੋਕ ਦੇ ਨਾ ਪਰਲੋਕ ਦੇ, ਧੁਰਜਾ ਕੁੱਤਾ ਜਿਸੇ ਘਰ ਕੋ ਨਾ ਘਾਟ ਕੋ।
ਸੇ ਕਿਸੈ ਨਾ ਸੰਦੇ। ਵੈਰ ਕਰਨ ਨਿਰਵੈਰ ਨਾਲ,
ਉਹ ਨਿਰਵੈਰ ਸੰਤਾਂ ਭਗਤਾਂ ਦੇ ਨਾਲ ਵੈਰ ਕਰਦੇ ਹਨ।
ਧਰਮ ਨਿਆਏ ਪਚੰਦੇ।
ਧਰਮਰਾਜ ਦੇ ਨਿਆਂ ਅਨੁਸਾਰ ਉਹ ਨਰਕ 'ਚ ਪਚੰਦੇ ਪਚਾਏ ਜਾਂਦੇ, ਸਾੜੇ ਜਾਂਦੇ ਹਨ।
ਜੋ ਜੋ ਸੰਤ ਸਰਾਪਿਆ,
ਜੋ ਜੋ ਸੰਤਾਂ ਮਹਾਂਪੁਰਖਾਂ ਦਾ ਸਰਾਪਿਆ ਫਟਕਾਰਿਆ ਹੋਇਆ ਹੈ, ਉਹ ਭੌਂਦੇ ਫਿਰਦੇ ਆ ਜੂਨਾਂ ਦੇ ਵਿੱਚ,
ਸੇ ਫਿਰਹਿ ਭਵੰਦੇ। ਪੇੜ ਮੁੰਢਾਹੂ ਕੱਟਿਆ,
ਜਿਵੇਂ ਪੇੜ ਬਿਰਛ ਦੇ ਤਾਈਂ ਮੁੱਢੋਂ ਕੱਟ ਦਈਏ, ਉਹਦੀਆਂ ਡਾਲੀਆਂ ਸੁੱਕ ਜਾਂਦੀਆਂ।
ਤਿਸ ਡਾਲ ਸੁਕੰਦੇ।
ਇਸ ਪ੍ਰਕਾਰ ਸਾਧ ਸੰਗਤ ਜੀ, ਉਹਨਾਂ ਦੇ ਪੇਡੇ ਕਿਹੜੇ ਆ? ਪੁੰਨ ਰੂਪੀ ਪੇਡਾ ਮੁੱਢ ਤੋਂ ਕੱਟਿਆ ਗਿਆ ਪੁੰਨ, ਡਾਲੇ ਉਹਨਾਂ ਦੇ ਲੋਕ ਪਰਲੋਕ ਦੇ ਸੁੱਖ ਸੁੱਕ ਜਾਂਦੇ ਹਨਗੇ। ਪੇੜ ਮੁੰਡਾਹੂ ਸਰਦਾ ਰੂਪੀ ਪੇਡਾ ਉਹਨਾਂ ਦਾ ਕੱਟਿਆ ਗਿਆ, ਡਾਲ ਜਿਹੜਾ ਸਰਦਾ ਕਰਕੇ ਉਹਨੂੰ ਮੁਕਤ ਆਦਿਕ ਗਿਆਨ ਆਦਿਕ ਪ੍ਰਾਪਤ ਹੋਏ, ਉਹ ਵੀ ਸੁੱਕ ਜਾਂਦੇ ਹਨ। ਪੇੜ ਮੁੰਡਾਹੂ ਕੱਟਿਆ, ਪੇੜ ਪਰਮੇਸ਼ਰ ਦਾ ਨਾਮ ਹੈ, ਮੁੱਢ ਤੋਂ ਜਿਹਨਾਂ ਨਾਮ ਵੱਲੋਂ ਚਿੱਤ ਨੂੰ ਕੱਟ ਲਿਆ, ਉਹਨਾਂ ਨੂੰ ਡਾਲ ਜਿਹੜਾ ਸਵਰਗ ਆਦਿਕਾਂ ਦੇ ਜਾਂ ਬਕੁੰਠ ਆਦਿਕਾਂ ਦੇ ਸੁੱਖ, ਮੁਕਤੀਆਂ, ਸਲੋਕ ਸਮੀਪ ਸਰੂਪ, ਇਹ ਸਭ ਡਾਲੇ ਸੁੱਕ ਜਾਂਦੇ ਹਨ।